ਮੈਂ ਸਰਦਾਰ ਚਰਨਜੀਤ ਸਿੰਘ ਚੰਨੀ ਜੀ ਦਾ ਸਟੇਜ ਤੇ ਪਹੁੰਚਣ ਤੇ ਹਾਰਦਿਕ ਸਵਾਗਤ ਕਰਦੀ ਹਾਂ, ਧੰਨਵਾਦ ਕਰਦੀ ਹਾਂ ਆਪਦੇ ਵੱਡੇ ਵੀਰ ਦਾ ਜਿਹੜੇ
ਚਰਨਜੀਤ ਸਿੰਘ ਚੰਨੀ ਜਿੰਦਾਬਾਦ, ਕਾਂਗਰਸ ਪਾਰਟੀ ਜਿੰਦਾਬਾਦ।
ਆ ਐਮਪੀ ਦੀਆਂ ਵੋਟਾਂ ਦੇ ਵਿੱਚ ਕਹਿੰਦਾ ਗਿਆਰਾਂ ਸੌ ਦਊਂਗਾ, ਪੀਤੀ ਖਾਦੀ ਚ ਕਹਿ ਗਿਆ, ਮੁੜ ਕੇ ਫੇਰ ਯਾਦ ਨਹੀਂ ਰਿਹਾ। ਬੀਬੀਆਂ ਨੂੰ ਫੇਰ ਨਹੀਂ ਹਜ਼ਾਰ ਰੁਪਇਆ ਮਿਲਿਆ। ਹੁਣ ਜੇ ਆ ਗਏ ਤੁਹਾਡੇ ਕੋਲ ਗਲੀ ਦੇ ਵਿੱਚ, ਉਹੀ ਝਾੜੂ ਫੜ ਕੇ ਕੁੱਟਣੇ ਕਿ ਦਾਦੇ ਮੰਗਣੇ ਜਦ ਤੱਕ ਹਜ਼ਾਰ ਰੁਪਇਆ ਕਹਿੰਦੇ ਨਹੀਂ ਦਿੱਤਾ ਬੱਜੀ ਵਿੱਚ। ਉਹ ਕਹਿੰਦੇ ਬੋਝ ਪੁਗਾਉਣੇ ਔਖੇ ਹੁੰਦੇ, ਜਿਵੇਂ ਅੰਬਰੋਂ ਲਾਹੁਣੇ ਤਾਰੇ। ਆ ਭਗਵੰਤ ਮਾਨ ਸਾਡੇ ਵਾਲਾ ਧੂਤੂ ਵਾਅਦੇ ਤਾਂ ਕਰ ਗਿਆ, ਪੁਗਾ ਇੱਕ ਵੀ ਨਹੀਂ ਹੋਇਆ, ਕੁਛ ਨਹੀਂ ਕਰ ਸਕਿਆ ਪੰਜਾਬ ਦੇ ਵਿੱਚ। ਬਾਈ ਇੱਕੋ ਕੰਮ ਕਰਿਆ, ਵਿਆਹ ਦੋ ਕਰਾ ਲਏ ਬਾਈ ਨੇ। ਪਹਿਲਾਂ ਵਾਲੇ ਨਿਆਣੇ ਔਰ ਘਰ ਵਾਲੇ ਅਨਾਥ ਕਰਤੇ ਤੇ ਦੂਆ ਵਿਆਹ ਕਰਾ ਕੇ ਫਿਰਨ ਲੱਗ ਗਿਆ। ਕੋਈ ਕੰਮ ਨਹੀਂ ਕੀਤਾ, ਗਿਣਾਉਣੇ ਨੂੰ ਇੱਕ ਵੀ ਕੰਮ ਨਹੀਂ ਇਹਦੇ ਕੋਲ। ਇੱਕ ਦਿਨ ਛੱਬੀ ਜਨਵਰੀ ਨੂੰ ਬੋਲ ਰਿਹਾ ਸੀ, ਛੱਬੀ ਜਨਵਰੀ ਪਰ ਮੁੱਖ ਮੰਤਰੀ ਨੇ ਆਪਣੇ ਕੰਮ ਗਿਣਾਉਣੇ ਹੁੰਦੇ ਵੀ ਕਿਆ ਕਿਆ ਕਰੇ, ਤਾਂ ਉੱਥੇ ਕੰਮ ਤਾਂ ਕੋਈ ਗਿਣਾਉਣੇ ਨੂੰ ਹੈ ਨਹੀਂ ਸੀ। ਯਾਰ ਇਹਦੀ ਆਵਾਜ਼ ਮਾੜੀ ਜਿਹੀ ਘਟਾ ਦੇ। ਕੰਮ ਤਾਂ ਕੋਈ ਹੈ ਨਹੀਂ ਸੀ ਗਿਣਾਉਣੇ ਨੂੰ। ਕਹਿੰਦਾ ਜੀ ਮੇਰੇ ਘਰ ਦੇ ਵਿੱਚ ਖੁਸ਼ੀ ਆਉਣ ਵਾਲੀ ਹੈ, ਕਹਿੰਦਾ ਮੇਰੇ ਨਿਆਣਾ ਹੋਣੇ ਵਾਲਾ। ਉਹ ਭਾਈ ਤੂੰ ਸਰਕਾਰ ਦੀਆਂ ਉਪਲਬਧੀਆਂ ਗਿਣਾ, ਆਪਣੀਆਂ ਗਿਣਾਈ ਜਾਂਦਾ। ਥੋੜੇ ਦਿਨਾਂ ਬਾਅਦ ਨਿਆਣਾ ਹੋ ਗਿਆ। ਮੈਨੂੰ ਕਹਿੰਦੇ ਜੀ ਉਹਦੇ ਨਿਆਣਾ ਹੋਇਆ। ਮੈਂ ਕਿਹਾ ਬਹੁਤ ਉਹਨੂੰ ਵਧਾਈ ਹੈ, ਉਹਨੇ ਐਲਾਨ ਕਰਿਆ ਸੀ, ਪਰ ਤਿੰਨ ਸਾਲ ਦੇ ਵਿੱਚ ਆ ਪਹਿਲੇ ਐਲਾਨ ਹੈ ਜਿਹੜਾ ਪੂਰਾ ਹੋਇਆ, ਹੋਰ ਕੋਈ ਨਹੀਂ ਹੋਇਆ। ਕੋਈ ਕੰਮ ਕਰਿਆ ਉਹਨੇ ਅੱਜ ਤੱਕ? ਇਹ ਪੂਰੇ ਬਨਾਰਸ ਦੇ ਠੱਗ ਹੈ ਜਿਹੜੇ ਸਾਨੂੰ ਠੱਗ ਕੇ ਜਾ ਰਹੇ ਆ। ਇਹਨੂੰ ਤਾਂ ਪਿੰਜਰੇ ਦਾ ਤੋਤਾ ਬਣਾਇਆ ਹੋਇਆ ਕੇਜਰੀਵਾਲ ਨੇ, ਕੁਝ ਨਹੀਂ ਬੋਲ ਸਕਦਾ। ਇਹਦੇ ਸਾਰੀ ਪੀਏਸੀ ਇਹਦੇ ਲਾਹ ਲਏ ਤੇ ਸ਼ਾਹੀ ਕੈਦੀ ਬਣਾ ਕੇ ਅੰਦਰ ਰੱਖਿਆ ਵਾ, ਕੁਝ ਨਹੀਂ ਬੋਲ ਸਕਦਾ। ਕੋਈ ਵਾਅਦਾ ਇਹਨਾਂ ਨੇ ਪੂਰਾ ਨਹੀਂ ਕਰਿਆ, ਠੱਗੀ ਮਾਰ ਕੇ ਚਲੇ ਗਏ ਆਮ ਆਦਮੀ ਪਾਰਟੀ ਵਾਲੇ। ਇਹ ਤਾਂ ਉਸ ਤਰ੍ਹਾਂ ਹੈ ਕਿ ਪਿੰਡ ਦੇ ਵਿੱਚ ਨਾ ਇੱਕ ਕੁੜਤੇ ਪਜਾਮੇ ਵੇਚਣ ਵਾਲਾ ਆ ਗਿਆ, ਤਾਂ ਕੁੜਤੇ ਪਜਾਮੇ ਵੇਚੀ ਜਾਵੇ। ਇੱਕ ਆਪਣੇ ਬੰਦੇ ਨੇ ਵੀ ਸੋਚਿਆ ਵੀ ਚੱਲ ਕੁੜਤਾ ਪਜਾਮਾ ਲੈ ਲਈਏ, ਉਹਨੂੰ ਕਿਹੜੇ ਪਤਾ ਦਾ ਆਮ ਆਦਮੀ ਪਾਰਟੀ ਵਾਲਾ ਠੱਗ ਹੈ ਕੋਈ। ਕੁੜਤਾ ਪਜਾਮਾ ਲੈ ਲਿਆ, ਜਿੰਨੇ ਪੈਸੇ ਕਹੇ। ਉਹ ਕਹਿੰਦਾ ਭਾਈ ਵਧੀਆ ਵੀ ਹੈਗਾ। ਕਹਿੰਦਾ ਫਿਕਰ ਨਾ ਕਰ, ਧੋਈ ਤੇ ਪਾਈ ਨਾ, ਪਾਈ ਤੇ ਧੋਈ ਨਾ, ਬਹੁਤ ਵਧੀਆ ਕੁੜਤਾ ਪਜਾਮਾ ਦਿੱਤਾ ਤੈਨੂੰ।
ਉਹਨੇ ਸੋਚਿਆ ਯਾਰ ਮਾਵਾ ਜਿਹਾ ਹੈਗਾ ਕੁੜਤੇ ਪਜਾਮੇ 'ਚ, ਕੱਲ੍ਹ ਨੂੰ ਸੰਗਰਾਂਦ ਹੈ। ਉਹਨੇ ਧੋ ਕੇ ਤਾਰ ਪਰ ਪਾਤਾ ਵੀ ਸਵੇਰੇ ਪਾਉਂਗੇ। ਸਵੇਰੇ ਜਦ ਪਾਇਆ ਤਾਂ ਪਜਾਮੇ ਦਾ ਕੱਛਾ ਬਣਿਆ ਪਹਿਲੇ, ਸੁੰਗੜ ਗਿਆ ਧੋਏ ਤੇ, ਕੁੜਤੇ ਦੀ ਬਨੈਣ ਬਣ ਗਈ। ਉਹਨੇ ਕਿਹਾ ਬੜਾ ਮਾਰੀ ਠੱਗ ਹੋ ਠੱਗ ਗਿਆ, ਠੱਗਿਆ ਗਿਆ ਮੈਂ ਤਾਂ। ਪੰਦਰਾਂ ਕੁ ਦਿਨਾਂ ਬਾਅਦ ਫੇਰ ਆ ਗਿਆ, ਜਿਸ ਤਰ੍ਹਾਂ ਇਹ ਵੋਟਾਂ ਨੂੰ ਆ ਜਾਂਦੇ ਆ। ਉਹ ਕਹਿੰਦਾ ਕਿਉਂ ਏ ਤੈਂ ਮੇਰਾ ਠੱਗੀ ਮਾਰੀ? ਕਹਿੰਦਾ ਮੈਂ ਤਾਂ ਕੋਈ ਠੱਗੀ ਨਹੀਂ ਮਾਰੀ, ਜਿਹੜੇ ਸੱਚੇ ਬਣ ਜਾਂਦੇ। ਕਹਿੰਦਾ ਮੈਂ ਕੋਈ ਠੱਗੀ ਨਹੀਂ ਮਾਰੀ, ਮੈਂ ਤਾਂ ਪਹਿਲਾਂ ਕਿਹਾ ਸੀ ਵੀ ਧੋਈ ਤੇ ਪਾਈ ਨਾ, ਪਾਈ ਤੇ ਧੋਈ ਨਾ। ਕਹਿੰਦਾ ਤੇ ਧੋ ਲਿਆ ਤਾਂ ਇਹਨੇ ਸੁਣਨਾ ਹੀ ਸੀ। ਸੋ ਇਹ ਬਾਅਦ 'ਚ ਸੱਚੇ ਵੀ ਬਣ ਜਾਂਦੇ, ਸਾਨੂੰ ਠੱਗ ਕੇ ਜਾਂਦੇ ਆ, ਹਰ ਵਾਰ ਠੱਗੀ ਮਾਰ ਲਈ। ਆ ਬੀਬੀਆਂ ਦੀ ਹਜ਼ਾਰ ਰੁਪਏ ਵਾਲੀ ਗੱਲ ਤਾਂ ਮੈਂ ਕਰੀ ਹੋਗੀ। ਕਹਿੰਦਾ ਜੀ ਹਜ਼ਾਰ ਰੁਪਇਆ ਦੇ ਕਰੂੰਗਾ ਮਹੀਨੇ ਦਾ। ਬੀਬੀਆਂ ਨੇ ਸੋਚਿਆ ਚੱਲ ਚੁੱਲ੍ਹਾ ਚੌਂਕਾ ਹੀ ਹੋ ਜੇ ਕਰੂਗਾ। ਵੋਟਾਂ ਪਾਤੀਆਂ, ਮੁੜ ਕੇ ਕਿਹਾ ਹੀ ਨਹੀਂ। ਫੇਰ ਵੋਟਾਂ ਆ ਗਈਆਂ, ਫੇਰ ਕਹਿੰਦੇ ਐਤਕੀ ਹਜ਼ਾਰ ਰੁਪਇਆ ਦਊਂਗੇ, ਫੇਰ ਨਹੀਂ ਦਿੱਤਾ।
ਇਹ ਵੋਟ ਦੇ ਹੱਕਦਾਰ ਨਹੀਂ ਸਾਡੀ ਦੇ। ਕਿਸਾਨੀ ਦਾ ਜਿਹੜਾ ਇਹਨਾਂ ਨੇ ਬੁਰਾ ਹਾਲ ਕੀਤਾ ਹੈ, ਉਹ ਕਿਸਾਨੀ ਨੂੰ ਖਤਮ ਕਰਕੇ ਇਹ ਦੋਨੋਂ ਸਰਕਾਰਾਂ ਸਾਡੇ ਪੰਜਾਬ ਨੂੰ ਖਤਮ ਕਰਨਾ ਚਾਹੁੰਦੀਆਂ। ਕਿਸਾਨ ਮੰਡੀਆਂ 'ਚ ਰੁਲ ਰਿਹਾ ਹੈ, ਫਸਲ ਚੱਕੀ ਨਹੀਂ ਜਾ ਰਹੀ, ਫਸਲ ਦਾ ਪੂਰਾ ਭਾਅ ਨਹੀਂ ਮਿਲ ਰਿਹਾ, ਆੜ੍ਹਤੀ ਕੱਟ ਲਾ ਕੇ ਫਸਲ ਚੱਕਦੇ ਆ, ਸੁਣਵਾਈ ਕੋਈ ਨਹੀਂ। ਆ ਸਾਡਾ ਤੂੰ ਸ਼ਰਾਬ ਪੀ ਕੇ ਪਿਆ ਰਹਿੰਦਾ, ਕਦੇ ਮੰਡੀਆਂ ਦੇ ਵਿੱਚ ਆਇਆ ਨਹੀਂ। ਸੋ ਇਸ ਕਰਕੇ ਮੈਂ ਤੁਹਾਡੇ ਕੋਲ ਆਇਆ ਕਿ ਸਤਿਕਾਰਯੋਗ ਵੀਰੋ, ਸਾਨੂੰ ਤੁਸੀਂ ਤਿੰਨ ਮਹੀਨੇ ਦਿੱਤੇ ਸੀ, ਤਿੰਨ ਮਹੀਨੇ ਮੈਂ ਮੁੱਖ ਮੰਤਰੀ ਰਿਹਾ, ਰਾਜਾ ਮੇਰੇ ਨਾਲ ਮੰਤਰੀ ਸੀ। ਐਸੀ ਤੁਹਾਡੇ ਦੋਨਾਂ ਨੇ ਮਿਲ ਕੇ ਤੁਹਾਡੇ ਬਿਜਲੀ ਦੇ ਬਿੱਲ ਖੜੇ ਸੀ ਬਹੁਤ ਸਾਰੇ ਮਾਫ ਕੀਤੇ, ਪੰਦਰਾਂ ਸੌ ਕਰੋੜ ਰੁਪਏ ਦਾ ਤੁਹਾਨੂੰ ਫਾਇਦਾ ਹੋਇਆ, ਮਾਫ ਕੀਤੇ, ਪਾਣੀ ਸਸਤਾ ਕੀਤਾ। ਤੁਹਾਡੀ ਪਿੰਡ ਦੀ ਪਾਣੀ ਦੀ ਟੈਂਕੀ ਦਾ ਬਿੱਲ ਖੜਾ ਸੀ ਬਿਜਲੀ ਦਾ, ਉਹ ਅੱਗੇ ਨੂੰ ਆਉਣਾ ਵੀ ਬੰਦ ਕਰਤਾ, ਸਾਰੇ ਮਾਫ ਕੀਤੇ। ਤੇ ਤੁਹਾਡੇ ਹਰ ਕੰਮ ਦੇ ਵਿੱਚ ਅਸੀਂ ਖੜੇ ਆ। ਅਸੀਂ ਅੱਜ ਦੋਨੋਂ ਜਾਣੇ ਸਵੇਰੇ ਬਰਨਾਲੇ ਇੱਕ ਪ੍ਰੋਗਰਾਮ 'ਚ ਗਏ। ਇੱਕ ਬੰਦਾ ਕਹਿੰਦਾ ਜੀ ਤੁਸੀਂ ਮੇਰੇ ਨਾਲ ਬਿਜਲੀ ਦੇ ਬਿੱਲਾਂ 'ਚ ਬੜਾ ਧੋਖਾ ਕੀਤਾ। ਮੈਂ ਕਿਹਾ ਪਤਾ ਨਹੀਂ ਇਹਦਾ ਯਾਰ ਕਿਆ ਕਰਤਾ। ਮੈਂ ਕਿਹਾ ਕਿਆ ਹੋ ਗਿਆ? ਮੈਂ ਕਿਹਾ ਵੋਟਾਂ ਦੇ ਦੇਣਾ, ਪਤਾ ਨਹੀਂ ਕਿਆ ਬੋਲੂਗਾ। ਕਹਿੰਦਾ ਤੁਹਾਡੇ ਸਿਰ ਉਲਾਂਭਾ ਹੈ। ਮੈਂ ਕਿਹਾ ਕਿਆ ਉਲਾਂਭਾ ਹੋ ਗਿਆ? ਕਹਿੰਦਾ ਜੀ ਮੈਂ ਦਸ ਦਿਨ ਪਹਿਲਾਂ ਪੰਜਾਹ ਹਜ਼ਾਰ ਰੁਪਇਆ ਜਮ੍ਹਾਂ ਕਰਾਇਆ ਸੀ, ਪਹਿਲਾਂ ਦੱਸ ਦਿੰਦੇ ਮੈਂ ਮਾਫ ਕਰਦਾ। ਲੈ ਹੁਣ ਤੁਹਾਨੂੰ ਐਤਕੀ ਪਹਿਲਾਂ ਦੱਸਤਾ, ਅਗਲੀ ਵਾਰੀ ਅਸੀਂ ਮਾਫ ਕਰਨਾ, ਆਪਣਾ ਧਿਆਨ ਰੱਖਿਓ। ਸੋ ਸਤਿਕਾਰਯੋਗ ਵੀਰੋ, ਆਸ਼ਾ ਵਰਕਰ ਹੈ, ਉਹਨਾਂ ਦੀ ਤਨਖਾਹ ਮਾਫ ਵਧਾਈ। ਇੱਕ ਦਿਨ ਮੈਨੂੰ ਮਿਲ ਗਿਆ, ਮੈਂ ਕਿਹਾ ਲਿਆ ਮੈਂ ਤੇਰੇ ਕੇਸ ਬੰਨ੍ਹਦੇ ਆ, ਮੇਰੇ ਨਿੱਤ ਦੇ ਸ਼ਰਾਬੀਆ ਯਾਰ।
ਸ਼ਰਾਬ ਪਿੱਛੇ ਗਵਾਤਾ ਬੰਦੇ ਨੇ ਸਾਰਾ ਕੁਝ। ਪੰਜਾਬ ਨੇ ਬਹੁਤ ਬੜਾ ਮਾਣ ਦਿੱਤਾ ਸੀ ਇਹਨਾਂ ਨੂੰ, ਪੰਜਾਬ ਦੇ ਲੋਕਾਂ ਨੇ ਸੱਤਾ ਸੰਭਾਲਤੀ, ਮੁੱਖ ਮੰਤਰੀ ਬਣਾਤਾ, ਲੇਕਿਨ ਬੰਦਾ ਸ਼ਰਾਬ ਵਿੱਚ ਰੁਲ ਗਿਆ। ਇੱਕ ਆਪਣੀ ਸ਼ਰਾਬ ਨੂੰ ਕੰਟਰੋਲ ਨਹੀਂ ਕਰ ਸਕਿਆ, ਸਾਰੀ ਤਹਿਸ ਨਹਿਸ ਕਰਤੇ ਸਾਰਾ ਕੁਝ, ਔਰ ਪੰਜਾਬ ਦੀ ਕੋਈ ਸੁਣਵਾਈ ਨਹੀਂ ਹੈ। ਮੈਂ ਇਸ ਕਰਕੇ ਤੁਹਾਡੇ ਕੋਲ ਆਇਆ ਕਿ ਆਓ ਇਕੱਠੇ ਹੋ, ਤਕੜੇ ਹੋ। ਇਹ ਬੀਬੀ ਨੇ ਤੁਹਾਡੀ ਪੰਦਰਾਂ ਸਾਲ ਤੋਂ ਸੇਵਾ ਕਰ ਰਹੀ ਹੈ, ਸਤਾਰਾਂ ਹੀ ਹੋ ਗਏ ਜਿੱਦਾਂ ਰਾਜਾ ਪਹਿਲਾ ਇਲੈਕਸ਼ਨ ਲੜਿਆ। ਤੁਹਾਡਾ ਤੁਹਾਡੇ ਘਰ ਆਇਆਂ ਦੀ ਚਾਹ ਪਾਣੀ, ਜਿੱਥੇ ਰਾਜਾ ਬਾਹਰ ਚਲੇ ਜਾਵੇ ਤਾਂ ਇਲਾਕਾ ਸਾਂਭਦੀ, ਤੁਹਾਡਾ ਹਰ ਕੰਮ ਦੇ ਵਿੱਚ ਖੜੀ ਹੈ। ਇੱਕ ਹੋਣਹਾਰ ਪੜ੍ਹੀ ਲਿਖੀ ਔਰਤ ਨੂੰ ਐਸੀ ਟਿਕਟ ਦਿੱਤੀ ਤੇ ਤੁਹਾਡਾ ਅੱਜ ਤੁਸੀਂ ਸਾਂਭਣਾ ਇਹਨੂੰ, ਤੁਸੀਂ ਇਹਨੂੰ ਜਿਤਾ ਦੋਗੇ, ਤੁਹਾਡਾ ਚਮਕਦਾ ਸਿਤਾਰਾ ਹੈ। ਆਉਣ ਵਾਲੇ ਦਿਨਾਂ 'ਚ ਤੁਹਾਡੇ ਨਾਲ ਖੜੇਗੀ, ਤੁਹਾਡਾ ਕੰਮ ਕਰੇਗੀ ਤੇ ਅਗਲੀ ਸਰਕਾਰ ਆਏਗੀ ਤਾਂ ਤੁਹਾਡੇ ਹਰ ਕੰਮ ਦੇ ਵਿੱਚ ਤੁਹਾਡੇ ਸਹਾਈ ਹੋ ਕੇ ਤੁਹਾਨੂੰ ਅੱਗੇ ਲੈ ਕੇ ਜਾਏਗੀ। ਰਾਜਾ ਇੱਕ ਚਮਕਦਾ ਸਿਤਾਰਾ ਹੈ, ਇਹਨੂੰ ਤਕੜਾ ਕਰ ਲਓ, ਵਾਰ-ਵਾਰ ਨਹੀਂ ਲੱਗਦੇ। ਇਸ ਤਰ੍ਹਾਂ ਲੀਡਰ ਬਣਾਉਣੇ ਸੌਖੇ ਨਹੀਂ ਹੈ। ਤੁਸੀਂ ਪੰਦਰਾਂ ਸਾਲ ਸਤਾਰਾਂ ਸਾਲ ਲਾ ਕੇ ਉਹਨੂੰ ਲੀਡਰ ਬਣਾਇਆ, ਉਹਨੂੰ ਸੰਭਾਲੋ, ਤੁਹਾਡਾ ਚਮਕਦਾ ਸਿਤਾਰਾ ਹੈ, ਤੁਹਾਡੇ ਕੰਮ ਆਏਗਾ, ਅੱਗੇ ਜਾ ਕੇ ਉਹਨੇ ਵੱਡਾ ਲੀਡਰ ਬਣਨਾ ਹੈ। ਇਸ ਕਰਕੇ ਮੈਂ ਤੁਹਾਡੇ ਕੋਲ ਆਇਆ। ਫਿਰ ਕਹਿੰਦਾ ਨਹੀਂ ਉਹ ਲੱਭਣੇ ਲਾਲ ਗੁਆਚੇ ਮਿੱਟੀ ਨਾ ਫਰੋਲ ਜੋਗਿਆ, ਬਾਅਦ ਚ ਪਛਤਾਵਾ ਹੀ ਰਹਿ ਜਾਂਦਾ ਹੈ। ਤੁਸੀਂ ਕ੍ਰਾਂਤੀਕਾਰੀ ਲੋਕ ਹੋ। ਤੁਸੀਂ ਉੱਨੀ ਸੌ ਪਚਾਨਵੇਂ ਵਿੱਚ ਵੀ ਸਰਕਾਰ ਦੇ ਖਿਲਾਫ ਫਤਵਾ ਦੇ ਕੇ ਨਵੀਂ ਸਰਕਾਰ ਲਿਆਂਦੀ ਸੀ। ਅੱਜ ਵੀ ਤੁਹਾਡੇ ਕੋਲ ਦੁਬਾਰੇ ਮੌਕਾ ਆਇਆ, ਇਹਨੂੰ ਫਤਵਾ ਦੇਣਾ ਆਪਾਂ ਨੇ ਅੰਮ੍ਰਿਤਾ ਵੜਿੰਗ ਨੂੰ, ਤਾਂ ਕਿ ਅਸੀਂ ਇਸ ਨੂੰ ਤਕੜੀ ਕਰਕੇ ਆਉਣ ਵਾਲੀ ਸਰਕਾਰ ਦਾ ਨਵਾਂ ਨਕਸ਼ਾ ਤੁਸੀਂ ਦੇਣਾ ਹੈ। ਆਉਣ ਵਾਲੀ ਸਰਕਾਰ ਤੁਹਾਨੂੰ ਉਡੀਕ ਰਹੀ ਹੈ, ਆਉਣ ਵਾਲੇ ਦਿਨ ਤੁਹਾਨੂੰ ਉਡੀਕ ਰਹੇ, ਤਰੱਕੀ ਨੂੰ ਉਡੀਕ ਰਹੇ ਗਿੱਦੜਬਾਹਾ ਦੀ ਨੂੰ। ਗਿੱਦੜਬਾਹਾ ਦੀ ਤਰੱਕੀ ਵਾਸਤੇ ਅੱਜ ਅਸੀਂ ਇਹਨਾਂ ਨੂੰ ਅੱਗੇ ਕਰੀਏ ਤੇ ਜਿਤਾਈਏ। ਇਹ ਸਰਕਾਰ ਤਾਂ ਇੱਕ ਮਹੀਨੇ 'ਚ ਟੁੱਟ ਜਾਣੀ ਹੈ, ਤੁਸੀਂ ਅੱਜ ਜਿਤਾਓ ਇੱਕ ਵਾਰ।
ਚੰਨੀ ਤੇਰੀ ਸੋਚ ਤੇ, ਚੰਨੀ ਚੰਨੀ ਤੇਰੀ ਸੋਚ ਤੇ ਕਾਂਗਰਸ ਪਾਰਟੀ। ਘਰ ਘਰ ਚੱਲੀ ਇੱਕੋ ਗੱਲ, ਇੰਜ ਨਹੀਂ ਗੱਲ ਬਣੀ, ਦੋਵੇਂ ਹੱਥ ਖੜੇ ਕਰਕੇ ਘਰ ਘਰ ਚੱਲੀ ਇੱਕੋ ਗੱਲ।
ਉਹ ਮਸਲੇ ਤੁਹਾਡੇ ਸਾਰੇ ਅਸੀਂ ਹੱਲ ਕਰ ਰਹੇ ਹਾਂ। ਮੈਂ ਤੁਹਾਨੂੰ ਆਖਰ ਦੀ ਇੱਕੋ ਗੱਲ ਕਹਿਣਾ ਕਿ ਆ ਬੀਬੀਆਂ ਬੈਠੀਆਂ, ਇਹਦੇ ਵਰਗੀ ਸੀਗੀ ਮੇਰੀ ਬੀਬੀ, ਆ ਦੇਖੋ ਐ ਮੇਰੀ ਬੀਬੀ ਲੱਗਦੀ, ਮੇਰੀ ਮਾਂ ਲੱਗ ਰਹੀ ਹੈ। ਤਾਂ ਮੇਰੀ ਬੀਬੀ ਕਹਿੰਦੀ ਹੁੰਦੀ ਸੀ ਕਿ ਜਿਹੜਾ ਝਾੜੂ ਹੈ ਨਾ, ਇਹਨੂੰ ਖੜਾ ਕਰਨਾ ਕਲੇਸ਼ ਹੁੰਦਾ। ਇਹ ਬੀਬੀਆਂ ਜਾਣਦੀਆਂ। ਤਿੰਨ ਸਾਲ ਹੋ ਗਏ ਤੁਸੀਂ ਝਾੜੂ ਖੜਾ ਕਰ ਲਿਆ, ਕਲੇਸ਼ ਪਾਇਆ ਹੋਇਆ ਪੰਜਾਬ ਦੇ ਵਿੱਚ। ਇਹਨੂੰ ਲੰਬਾ ਪਾਓ ਤੁਸੀਂ ਤਾਂ ਲੋਟ ਆਣਾ ਕੰਮ, ਤੇ ਲੰਬਾ ਪੈਣਾ ਤਾਂ ਜੇ ਤੁਸੀਂ ਪੰਜੇ ਪਰ ਮੋਹਰ ਲਾਓ, ਝਾੜੂ ਨੇ ਆਪਣੇ ਆਪ ਲੰਬਾ ਪੈ ਜਾਣਾ, ਸ਼ਾਂਤੀ ਆ ਜਾਣੀ ਪੰਜਾਬ 'ਚ। ਉਹ ਹੁਣ ਅਗਲੇ ਸੁਣਾ ਦਿੰਦੇ।
ਇਹ ਜਿਹੜੇ ਆਮ ਆਦਮੀ ਪਾਰਟੀ ਦਾ ਵਰਕਰ ਹੈ ਚਾਹੇ ਲੀਡਰ ਹੈ, ਬੀਜੇਪੀ ਦੇ ਜਿੰਨੇ ਵਰਕਰ ਹੈ, ਲੀਡਰ ਹੈ, ਇਹਨਾਂ ਦੀ ਕੋਈ ਪੁੱਛ ਨਹੀਂ। ਇਹ ਪਰੇਸ਼ਾਨ ਹੈ ਕਿਉਂਕਿ ਟਿਕਟ ਵੀ ਦਿੰਦੇ ਆ ਤਾਂ ਬਾਹਰ ਤੇ ਲਿਆ ਕੇ। ਇਹਨਾਂ ਦੀ ਪਾਰਟੀ ਵਾਲੇ ਇਹਨਾਂ ਨੂੰ ਕੋਈ ਟਿਕਟ ਨਹੀਂ ਦਿੰਦਾ, ਨਾ ਇਹਨਾਂ ਦੀ ਕੋਈ ਪੁੱਛ ਹੈ। ਇਹਨਾਂ ਨਾਲ ਤਾਂ ਹੋ ਗਈ। ਇੱਕ ਦੋ ਕੁੱਤੇ ਸੀਗੇ ਆਪਸ ਚ ਦੋਸਤ, ਇੱਕ ਸੀਗਾ ਜੱਟ ਦਾ ਕੁੱਤਾ, ਇੱਕ ਸੀਗਾ ਪੰਡਤਾਂ ਦਾ। ਰੋਜ਼ ਸ਼ਾਮ ਨੂੰ ਮਿਲਦੇ ਸੀ। ਜੱਟ ਦਾ ਕੁੱਤਾ ਔਰ ਪੰਡਤ ਦਾ ਕੁੱਤਾ ਰੋਜ਼ ਮਿਲਦੇ ਸੀ। ਉਹਨੇ ਪੁੱਛਣਾ ਵੀ ਤੈਂ ਕਿਆ ਖਾਧਾ? ਜੱਟ ਦੇ ਕੁੱਤੇ ਨਾਲ ਤਾਂ ਡੱਬੂ। ਕਹਿੰਦਾ, ਡੱਬੂ ਕਿਆ ਖਾਧਾ? ਕਹਿੰਦਾ, ਮੈਂ ਕਿਆ ਖਾਣਾ ਸੀ, ਉਹੀ ਸੁੱਕੀਆਂ ਰੋਟੀਆਂ ਮੇਰੇ ਮੂਹਰੇ ਗੇਰ ਕੇ ਉੱਪਰ ਲੱਸੀ ਗੇਰਤੀ, ਉਹਦੇ ਨਾਲ ਗੁਜ਼ਾਰਾ ਚੱਲਦਾ, ਮਾਣ ਮਾਨ ਤਾਨ ਦੇ ਉੱਪਰ ਬੰਨੇ ਬੈਠੇ ਆ। ਉਹ ਕਹਿੰਦਾ, ਤੈਂ ਕਿਆ ਖਾਧਾ? ਕਹਿੰਦਾ, ਅੱਜ ਤਾਂ ਕੰਜਕਾਂ ਸੀ ਪੰਡਤ ਦੇ ਘਰ, ਮੈਂ ਤਾਂ ਖੀਰ ਪੂੜੇ ਖਾਧੇ ਆ। ਰੋਜ਼ ਹੀ ਆਹੀ ਕੰਮ ਹੋਏ ਕਰੇ। ਉਹ ਕਹਿੰਦੇ ਕਹਿੰਦੇ ਮੈਂ ਤਾਂ ਮਾਨ ਤਾਨ ਦਾ ਬੰਨਿਆ ਬੈਠਾ, ਸੁੱਕੀਆਂ ਰੋਟੀਆਂ ਨਾਲ ਗੁਜ਼ਾਰਾ ਕਰ ਰਿਹਾ। ਉਹ ਕਹਿੰਦਾ, ਯਾਰ ਮਾਨ ਤਾਨ ਕਿਹੜਾ ਸਾਲਾ ਜਿਹੜਾ ਤੂੰ ਇੰਨਾ ਇਹਦੇ ਪਿੱਛੇ ਪਿਆ ਹੋਇਆ? ਕਹਿੰਦਾ, ਮਾਨ ਤਾਨ ਇਹ ਹੈ ਵੀ ਜੱਟ ਦੇ ਘਰ ਹੈਗੀਆਂ ਦੋ ਜਨਾਨੀਆਂ, ਕਦੇ ਉਹ ਕਹਿੰਦੀ ਤੂੰ ਡੱਬੂ ਕੁੱਤੇ ਦੀ ਨਾਲ, ਕਦੇ ਉਹ ਕਹਿੰਦੀ ਤੂੰ ਡੱਬੂ ਕੁੱਤੇ ਦੀ ਨਾਲ, ਬਸ ਆਹੀ ਮਾਨ ਤਾਨ ਇਹਦੇ ਉੱਪਰ ਬੰਨੇ ਬੈਠੇ। ਇਹ ਜਿਹੜੇ ਆਮ ਆਦਮੀ ਪਾਰਟੀ ਦੇ ਲੀਡਰ ਔਰ ਵਰਕਰ ਹੈ, ਜਿਹੜੇ ਬੀਜੇਪੀ ਦੇ ਲੀਡਰ ਔਰ ਵਰਕਰ ਹੈ, ਇਹ ਵੀ ਮਾਨ ਤਾਨ ਪਰੇ ਬੰਨੇ ਬੈਠੇ। ਉਹ ਕਹਿੰਦੇ ਤਾਂ ਸਾਡੀ ਸਰਕਾਰ ਹੈ, ਉਹ ਕਹਿੰਦਾ ਸਾਡੀ ਸਰਕਾਰ ਹੈ। ਬਣਦਾ ਇਹਨਾਂ ਦਾ ਕੁਝ ਨਹੀਂ, ਪੁੱਛਦਾ ਇਹਨਾਂ ਨੂੰ ਕੋਈ ਨਾ। ਇਹਨਾਂ ਨੂੰ ਇਹਨਾਂ ਦੀਆਂ ਪਾਰਟੀਆਂ ਟਿਕਟ ਦਿੰਦੀਆਂ, ਟਿਕਟਾਂ ਵੀ ਕਾਂਗਰਸ ਚੋਂ ਲਿਆ ਕੇ ਦਿੰਦੇ ਜਾਂ ਅਕਾਲੀਆਂ ਚੋਂ ਲਿਆ ਕੇ ਦਿੰਦੇ ਆਮ ਆਦਮੀ ਪਾਰਟੀ ਵਾਲੇ। ਇਹਨਾਂ ਤੋਂ ਬੀਜੇਪੀ ਵਾਲੇ ਵੀ ਇਹਨਾਂ ਨੂੰ ਟਿਕਟ ਨਹੀਂ ਦਿੰਦੇ। ਸੋ ਪੰਜਾਬ ਦੇ ਵਿੱਚ ਇਹਨਾਂ ਦੇ ਵਰਕਰ ਵੀ ਪਰੇਸ਼ਾਨ ਹੈ, ਲੋਕ ਵੀ ਪਰੇਸ਼ਾਨ ਹੈ। ਸੋ ਤਾਂ ਕਰਕੇ ਮੈਂ ਤੁਹਾਨੂੰ ਬੇਨਤੀ ਕਰਦਾ, ਉਹਨਾਂ ਨੂੰ ਵੀ ਬੇਨਤੀ ਕਰਦਾ ਆਮ ਆਦਮੀ ਵਾਲਿਆਂ ਨੂੰ ਕਿ ਆਓ ਇਕੱਠੇ ਹੋ। ਅਕਾਲੀ ਦਲ ਦਾ ਇੱਥੇ ਕੈਂਡੀਡੇਟ ਨਹੀਂ ਖੜਾ, ਉਹਨਾਂ ਨੂੰ ਵੀ ਮੇਰੀ ਬੇਨਤੀ ਹੈ ਕਿ ਇਹਨਾਂ ਤੋਂ ਖਹਿੜਾ ਛੁਡਾ ਦਿਓ ਜਿਹੜੇ ਦਿੱਲੀ ਤੇ ਆ ਕੇ ਰਾਜ ਕਰਦੇ, ਚਾਹੇ ਉਹ ਬੀਜੇਪੀ ਵਾਲੇ ਚਾਹੇ ਆਮ ਆਦਮੀ ਪਾਰਟੀ ਵਾਲੇ। ਆਪਣਾ ਰਾਜ ਹੋਊਗਾ, ਆਪਣੇ ਬੰਦੇ ਹੋਣਗੇ, ਆਪਣੇ ਵਿੱਚ ਦੇ ਹੋਣਗੇ, ਆਪਣੇ ਵਿੱਚ ਬੈਠਣ ਵਾਲੇ ਹੋਣਗੇ, ਫੇਰ ਠੀਕ। ਆ ਸਾਡੇ ਵਾਲਾ ਧੂੜੂ ਦਾ ਕਹਿੰਦੇ ਖੋਟਾ ਸਿੱਕਾ ਆਪਣਾ, ਬਗਾਨਿਆਂ ਨੂੰ ਕਿਆ ਦੋ। ਜੇ ਭਗਵੰਤ ਮਾਨ ਚੰਗਾ ਨਿਕਲ ਜਾਂਦਾ, ਗੱਲੇ ਖਰਾਬ ਠੀਕ ਹੋ ਜਾਂਦੇ। ਇਹ ਮਾੜਾ ਨਿਕਲਿਆ, ਫੇਲ ਹੋ ਗਿਆ। ਇਸ ਕਰਕੇ ਅੱਜ ਮੈਂ ਤੁਹਾਨੂੰ ਬੇਨਤੀ ਕਰਨ ਆਇਆ ਕਿ ਸਾਰੇ ਜਣੇ ਪੰਜਾ ਚੋਣ ਨਿਸ਼ਾਨ ਤੇ ਮੋਹਰਾਂ ਲਾਓ ਤਾਂ ਕਿ ਇੱਕ ਨਵਾਂ ਪੰਜਾਬ ਸਿਰਜ ਸਕੀਏ, ਇੱਕ ਨਵਾਂ ਰਸਤਾ ਪੰਜਾਬ ਨੂੰ ਦੇ ਸਕੀਏ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।